ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਇਹ ਜਿਹੜਾ ਫਲੱਡ ਦੀ ਮਾਰ 'ਚ?
ਦੇਖੋ, ਅਸੀਂ ਅੱਜ ਬੀਕੇਯੂ ਏਕਤਾ ਆਜ਼ਾਦ ਦੀ ਟੀਮ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਧੇਰ ਸਾਹਿਬ ਹੋਰਾਂ ਦੇ ਨਾਲ, ਜਿਹੜਾ ਪਿਛਲੇ ਦਿਨੀਂ ਹੜ੍ਹਾਂ ਦੀ ਵੱਡੀ ਮਾਰ ਹੋਈ ਹੈ, ਉਹਦੇ ਨਾਲ ਜਿੱਡੇ ਵੱਡੇ ਨੁਕਸਾਨ ਹੋਏ, ਉਹਦਾ ਜਾਇਜ਼ਾ ਲੈਣ ਕਹਿ ਲਓ ਜਾਂ ਉਹਨਾਂ ਲੋਕਾਂ ਨਾਲ ਦੁੱਖ ਦੀ ਘੜੀ ਦੇ ਵਿੱਚ ਸ਼ਰੀਕ ਹੁੰਦੇ ਹੋਏ ਕਿ ਉਹਨਾਂ ਭਰਾਵਾਂ ਨੂੰ ਕਿਸ ਚੀਜ਼ ਦੀ ਲੋੜ ਹੈ, ਅੱਜ ਮੌਕੇ ਦੇ ਹਾਲਾਤ ਕੀ ਹੈ ਤੇ ਆਉਣ ਵਾਲੇ ਸਮੇਂ 'ਚ ਉਹਨਾਂ ਦੇ ਹਾਲਾਤ ਕੀ ਹੋਣੇ, ਕਿਹੋ ਜਿਹੀ ਮਦਦ ਹੋ ਸਕੇ, ਉਹ ਦੇਖਣ ਵਾਸਤੇ ਉਹ ਚੀਜ਼ਾਂ ਨੂੰ ਮਤਲਬ ਜੱਜ ਕਰਕੇ ਅਸੀਂ ਉਹਨਾਂ ਦੀ ਮਦਦ ਕਿਵੇਂ ਕਰ ਸਕੀਏ। ਕਿਉਂਕਿ ਦੇਖਿਆ ਪਿੱਛੇ ਵੀ ਇੱਕ ਘਰ ਇਸ ਬਾਰਿਸ਼ ਦੇ ਤੇ ਹੜ੍ਹਾਂ ਦੀ ਮਾਰ ਦੇ ਨਾਲ ਜਿੱਡਾ ਵੱਡਾ ਪਾਣੀ ਆਇਆ, ਉਹ ਡਿੱਗਿਆ। ਇੱਕ ਭੈਣ ਤੇ ਉਹਦਾ ਪਰਿਵਾਰ ਇੱਕ ਆਹ ਦੇਖ ਲਓ ਆਸਰਾ ਹੀ ਕੀਤਾ ਹੋਇਆ, ਇੱਕ ਤਰਪਾਲ ਜਿਹੀ ਪਾ ਕੇ ਇੱਕ ਕੁੱਲੀ ਬਣਾਈ ਹੋਈ ਹੈ, ਜਿਹੜੀ ਇਹਦੇ ਵਿੱਚ ਵੀ ਸਾਡੇ ਬੱਚਿਆਂ ਦਾ ਖੇਡਣ ਵਾਲਾ ਸਾਈਕਲ ਜਾਂ ਹੋਰ ਉਹਨਾਂ ਦਾ ਆਪਦਾ ਸਮਾਨ ਪਿਆ, ਬੈਗ ਪਏ ਆ ਬੱਚਿਆਂ ਦੇ ਸਕੂਲ ਵਾਲੇ, ਜਾਣੀ ਬਹੁਤ ਕੁਛ ਜਿੰਨਾ ਵੀ ਕਹਿ ਦਈਏ ਕਿ ਨਸ਼ਟ ਹੋ ਗਿਆ, ਹਰ ਇੱਕ ਚੀਜ਼ ਨਸ਼ਟ ਹੋਈ ਹੈ। ਇੱਧਰ ਫਸਲਾਂ ਦਾ ਹਾਲ ਦੇਖ ਲਓ ਕਿ ਜਮੀ ਮਤਲਬ ਪਾਣੀ ਨਾਲ ਜਮੀ ਤਬਾਹੀ ਹੋ ਚੁੱਕੀਆਂ ਨੇ ਜਿਹੜੀਆਂ, ਤੇ ਕਿ ਸਾਰੇ ਵੀਰਾਂ ਨੂੰ ਬਹੁਤ ਵੱਡੀ ਮਦਦ ਦੀ ਲੋੜ ਹੈ। ਉਸ ਸਹਾਰੇ ਨਾਲ ਹੀ ਇਹਨਾਂ ਦਾ ਅਗਲਾ ਗੁਜ਼ਾਰਾ ਹੋ ਸਕਦਾ, ਕਿਉਂਕਿ ਇੱਥੇ ਕਣਕ ਬੀਜਣ ਦੇ ਵੀ ਆਸਾਰ ਨਹੀਂ ਲੱਗ ਰਹੇ ਕਿ ਆਉਣ ਵਾਲੇ ਸਮੇਂ 'ਚ ਕਣਕ ਬੀਜੂ। ਪਰ ਅਸੀਂ ਚਾਹੁੰਦੇ ਹਾਂ ਜਿਹੜੇ ਵੀਰ ਆਉਂਦੇ ਆ, ਕਿਸੇ ਵੀ ਸੰਸਥਾ ਵੱਲੋਂ ਆਉਂਦੇ ਆ ਜਾਂ NRI ਵੀਰਾਂ ਵੱਲੋਂ ਮਦਦ ਕੀਤੀ ਜਾਂਦੀ ਹੈ ਜਾਂ ਕਿਸੇ ਵੀ ਅਦਾਰੇ ਵੱਲੋਂ ਮਦਦ ਹੋ ਰਹੀ ਹੈ, ਤਾਂ ਉਹ ਇੱਥੋਂ ਦੇ ਮੌਕੇ ਦੇ ਹਾਲਾਤ ਦੇਖ ਕੇ ਉਸ ਲੋੜ ਦੇ ਮੁਤਾਬਕ ਹੀ ਮਦਦ ਕੀਤੀ ਜਾਵੇ। ਆਉਣ ਵਾਲੇ ਸਮੇਂ 'ਚ ਜਿਵੇਂ DAP ਦੀ ਵੀ ਲੋੜ ਹੋਣੀ ਹੈ, ਜਦੋਂ ਕਣਕਾਂ ਬੀਜਣ ਦਾ ਸਮਾਂ ਆਉਣਾ ਹੈ, ਉਸ ਤੋਂ ਅੱਗੇ ਲੇਟ ਹੋਣੀਆਂ ਨੇ, ਕਿਉਂਕਿ ਬਹੁਤ ਲੋਕਾਂ ਨੇ ਲੁੱਟ ਵੀ ਕਰਨੀ ਹੈ, ਡੀਜ਼ਲ ਦੀ ਲੋੜ ਪੈਣੀ ਹੈ, ਯੂਰੀਏ ਦੀ ਲੋੜ ਹੈ, ਬੀਜਾਂ ਦੀ ਲੋੜ ਹੈ। ਤੇ ਬੋਰਾਂ ਦੇ ਵਿੱਚ ਪਾਣੀ ਭਰ ਗਿਆ, ਇਹਨਾਂ 'ਚੋਂ ਬੜੀ ਗੰਦੀ ਬਦਬੂ ਪਾਣੀ ਦੇ ਵਿੱਚ ਆਉਂਦੀ ਹੈ, ਪਾਣੀ ਪੀਣ ਯੋਗ ਨਹੀਂ। ਕਿ ਉਹ ਪਾਣੀ ਹੋਰ ਮੁਹੱਈਆ ਕਰਾਇਆ ਜਾਵੇ ਜਾਂ ਕਿਤੇ ਨਾ ਕਿਤੇ ਕੋਈ ਬੋਰ ਦਾ ਵੀ ਪ੍ਰਬੰਧ ਕੀਤਾ ਜਾ ਸਕਦਾ ਮੌਕੇ ਤੇ, ਕਿਉਂਕਿ ਇਹਨਾਂ ਦੀ ਹਾਲਤ ਬੜੀ ਮਾੜੀ ਹੋਈ ਹੈ। ਇਸ ਕਰਕੇ ਅੱਜ ਇਹਦਾ ਸਾਰਾ ਜਾਇਜ਼ਾ ਲੈ ਕੇ ਆਉਣ ਵਾਲੇ ਦਿਨਾਂ 'ਚ ਬੀਕੇਯੂ ਏਕਤਾ ਆਜ਼ਾਦ ਵੱਲੋਂ ਵੀ ਹੋਰ ਭਰਾਵਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਉਹ ਵਸਤਾਂ ਲੈ ਕੇ ਆਓ, ਪਿੰਡਾਂ ਦੇ ਵਿੱਚ ਆਓ, ਜਿਹੜੇ ਪਿੰਡਾਂ 'ਚ ਲੋੜ ਆ, ਘਰਾਂ ਦੇ ਹਾਲਾਤ ਦੇਖ ਕੇ ਉੱਥੇ ਉਹ ਚੀਜ਼ਾਂ ਲੋੜ ਮੁਤਾਬਕ ਦਿੱਤੀਆਂ ਜਾਣ, ਨਾ ਕਿ ਸੜਕਾਂ ਤੇ ਖੜ੍ਹ ਕੇ ਜਿਹੜੇ ਥੈਲੇ ਬੋਰੀਆਂ ਲੈ ਕੇ ਬਹੁਤ ਇਹਦਾ ਆਸਰਾ ਉਲਟ ਵੀ ਤੱਕ ਰਹੇ ਹੈ ਤੇ ਲੁੱਟ ਕਰ ਰਹੇ ਹੈ, ਨਾ ਕਿ ਅਸੀਂ ਸੜਕਾਂ ਤੇ ਵੰਡੀਏ। ਤੂੜੀ, ਹਰਾ ਚਾਰਾ, ਕਣਕ, ਪਸ਼ੂਆਂ ਦਾ ਜਿੰਨਾ ਵੀ ਖਾਦ ਖੁਰਾਕ ਹੈ, ਚੋਕਰ, ਫੀਡ ਜੋ ਵੀ ਹੈਗਾ, ਉਹ ਲੋੜ ਮੁਤਾਬਕ ਪਿੰਡਾਂ ਦੇ ਵਿੱਚ ਆ ਕੇ ਵੰਡੀ ਜਾਵੇ, ਲੋੜ ਮੁਤਾਬਕ ਘਰਾਂ ਦੇ ਵਿੱਚ। ਉਹਨਾਂ ਵੀਰਾਂ ਦਾ ਸਰਵੇ ਕਰਕੇ ਇੰਨੀ ਬੇਨਤੀ ਕਰਦੇ ਹਾਂ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।